ਹਾਂਜੀ ਮਿੱਤਰੋ, ਡਿਊਟੀ ਆਪਣੀ ਹੋ ਗਈ ਖਤਮ ਤੇ ਆਪਾਂ ਗੱਡੀ ਲਾਤੀ ਪਾਰਕਿੰਗ ਦੇ ਵਿੱਚ, ਦੇਖ ਸਕਦੇ ਹੋ। ਹਾਂ, ਇਹ ਆਪਣਾ ਬੰਦਾ ਡਰਾਈਵਰ ਪਾਕਿਸਤਾਨ ਦਾ। ਹਾਂ, ਇਹ ਗੱਲ ਹੈ। ਡੀਜ਼ਲ ਪਵਾ ਲਿਆ ਡੀਜ਼ਲ?
ਡੀਜ਼ਲ ਪਵਾਉਣ ਜਾਣਾ।
ਕਦੋਂ ਜਾਣਾ?
ਤੂੰ ਪਵਾਇਆ?
ਹਾਂ, ਮੈਂ ਪਵਾਇਆ ਹੈ। ਸੁਬਾਹ ਕੰਮ ਆ ਕੱਲ ਜਲਦੀ। ਕੱਲ ਸਾਡਾ ਕੰਮ ਹੈਗਾ ਸੁਬਾਹ ਜਲਦੀ ਤੇ ਸਾਡਾ ਸੁਪਰਵਾਈਜ਼ਰ ਕਹਿੰਦਾ ਟੈਂਕੀਆਂ ਫੁੱਲ ਕਰਵਾ ਲਓ ਡੀਜ਼ਲ ਦੀਆਂ, ਤੇ ਆਪਾਂ ਤਾਂ ਕਰਾ ਲਿਆਏ ਸੀਗੇ। ਤੇ ਹੁਣ ਇਹ ਡਰਾਈਵਰ ਜਾਏਗਾ ਟੈਂਕੀ ਫੁੱਲ ਕਰਾਉਣ ਆਪਣੀ ਗੱਡੀ ਦੀ। ਸਾਰੇ ਜਾ ਰਹੇ ਆ ਡੀਜ਼ਲ ਪਵਾਉਣ, ਆਪਾਂ ਪਹਿਲਾਂ ਹੀ ਪਵਾ ਲਿਆਏ ਸੀ। ਆਪਣੀ ਟੈਂਕੀ ਹੈਗੀ ਫੁੱਲ ਡੀਜ਼ਲ ਦੀ। ਜੀ ਮਿੱਤਰੋ, ਡੀਜ਼ਲ ਪਵਾ ਕੇ ਮੁੰਡਾ ਗੱਡੀ ਧੋਣ ਲੱਗਿਆ ਹੋਇਆ। ਸ਼ਾਮ ਨੂੰ ਇਹ ਵਿਹਲੇ ਹੁੰਦੇ, ਫਿਰ ਗੱਡੀ ਵੀ ਧੋ ਲਈਦੀ ਆ। ਮੁੰਡਾ ਕਲੀਨ ਕਰ ਰਿਹਾ ਗੱਡੀ। ਇਹ ਦੇਖੋ, ਚੰਗੀ ਤਰ੍ਹਾਂ ਕਲੀਨ ਕਰ, ਚੰਗੀ ਤਰ੍ਹਾਂ ਕਲੀਨ ਕਰ ਲਈ ਮੁੰਡੇ ਨੇ ਗੱਡੀ। ਜਾ ਰਿਹਾ। ਲੇਟ ਹੋ ਗਏ ਥੋੜੇ ਆਪਾਂ, ਪਹਿਲਾਂ ਆਉਣਾ ਸੀ। ਬਸ ਹੋ ਗਈ ਕਲੀਨ ਤੇ ਸਾਡਾ ਵੀ ਕੰਮ ਹੋ ਗਿਆ ਖਤਮ ਤੇ ਅਸੀਂ ਜਾਵਾਂਗੇ ਘਰੇ। ਇਹ ਖੜਾ ਦੇਖੋ 911, ਝੋਟਾ ਹੀ ਹੈ ਇਹ ਵੀ। ਇਹ ਕੰਕਰੀਟ ਕਰਦਾ ਉੱਪਰ ਸਟਾਕ, ਇਹਨੂੰ ਕਹਿੰਦੇ ਸ਼ਾਵਲ। ਜਾ ਰਿਹਾ ਮੁੰਡਾ ਪਾਰਕਿੰਗ ਦੇ ਵਿੱਚ ਤੇ ਦੇਖ ਸਕਦੇ ਹੋ ਤੁਸੀਂ।
ਕੀ ਹਾਲ ਹੈ?
ਠੀਕ ਹੈ, ਠੀਕ।
ਫਿੱਟ ਹੋ?
ਫਿੱਟ ਫਿੱਟ, ਵਧੀਆ। ਇਹ ਦੋਸਤ, ਪਾਕਿਸਤਾਨੀ ਦੋਸਤ। ਸ਼ਾਮ ਦੇ ਵੱਜ ਗਏ ਸਾਡੇ ਕੋਲੇ 5:30। ਹੁਣ ਅਸੀਂ ਜਾਵਾਂਗੇ, ਸਾਡੀ ਹੋ ਗਈ ਡਿਊਟੀ ਖਤਮ। ਗੱਡੀਆਂ ਪਾਰਕਿੰਗ ਦੇ ਵਿੱਚ ਲੱਗ ਰਹੀਆਂ। ਦੇਖੋ, ਇਹ ਸ਼ੀਸ਼ੇ ਸਾਫ਼ ਕਰਨ ਲੱਗਾ ਮਿੱਤਰੋ ਆ ਕੇ ਅਭੀ। ਪਾਕਿਸਤਾਨ ਦਾ ਲੜਕਾ ਗੱਡੀ ਧੋ ਕੇ ਚੰਗੀ ਤਰ੍ਹਾਂ ਰਗੜ ਕੇ, ਰਗੜ ਕੇ।
ਉਹ ਜਾ ਰਿਹਾ ਗੁਲਾਬ। ਇੱਥੇ ਗੁਲਾਬ ਦਾ ਕੰਮ ਵੀ ਬਹੁਤ ਆ ਸਾਊਦੀ ਦੇ ਵਿੱਚ। ਕੰਕਰੀਟ ਕੰਕਰੂਟ ਜੋ ਵੀ ਇਹ ਲੈ ਕੇ ਆਉਂਦੇ, ਗੁਲਾਬ ਰਾਹੀਂ ਆਉਂਦੀ ਆ ਇੱਥੇ। ਉਹ ਜੋ ਵੀ ਲੈ ਕੇ ਆਉਂਦੇ ਆ, ਗੁਲਾਬ ਲੈ ਕੇ ਆਉਂਦਾ ਸੁੱਕਾ ਸੁੱਕਾ ਮਾਲ।
ਕੱਪੜਾ ਲਾ ਲਾਂਗੇ ਨਾ। ਮੈਂ ਕਿਤੇ ਮੈਂ ਸਿਰਾਂ ਦਾ ਕੱਪੜਾ ਲਾ ਦਿਆ।
ਜੀ ਸਾਹਿਬ ਡਿਊਟੀ ਤੋਂ ਫ੍ਰੀ ਹੋ ਕੇ ਹੁਣ ਘਰੇ ਜਾਣ ਦੀ ਤਿਆਰੀ ਵਿੱਚ ਆ। ਸਭ ਬੰਦੇ ਆ ਰਹੇ ਗੱਡੀਆਂ ਖੜ੍ਹਾ ਕੇ, ਕੰਮ ਹੋ ਗਿਆ ਖਤਮ। ਪੰਚ ਲਾਵਾਂਗੇ ਤੇ ਪੰਚ ਲਾ ਕੇ ਵਾਪਸ ਆਪਾਂ ਕੈਂਪ ਦੇ ਵਿੱਚ ਜਾਵਾਂਗੇ ਰੂਮ 'ਚ। ਇੱਥੇ ਪੰਚ ਲਾਉਣਾ ਪੈਂਦਾ ਡਿਊਟੀ ਦਾ, ਸੁਬਾਹ ਡਿਊਟੀ ਸਟਾਰਟ ਕਰਨ ਦੇ ਟਾਈਮ ਤੇ ਡਿਊਟੀ ਬੰਦ ਕਰਨ ਦੇ ਟਾਈਮ। ਦੇਖ ਸਕਦੇ ਹੋ ਤੁਸੀਂ, ਸਭ ਇਕੱਠੇ ਹੋ ਗਏ। ਇਹ ਡਰਾਈਵਰ ਆ ਸਭ, ਇਹ ਆਪਣਾ ਪਲਾਂਟ। ਲਓ ਜੀ, ਆਪਾਂ ਘਰੇ ਜਾ ਰਹੇ ਹਾਂ, ਬੱਸਾਂ ਜਾ ਰਹੀਆਂ। ਆਪਣੀ ਬੱਸ ਅਜੇ ਆਈ ਨਹੀਂ, ਵੇਟਿੰਗ 'ਚ ਖੜ੍ਹੇ ਹੋਏ ਹਾਂ ਆਪਾਂ। ਬੱਸ ਦਾ ਇੰਤਜ਼ਾਰ ਕਰਦੇ ਹੋਏ ਆਪਣੀ ਬੱਸ ਆ ਚੁੱਕੀ ਆ। ਦੇਖ ਸਕਦੇ ਹੋ ਤੁਸੀਂ, ਸਭ ਬੰਦੇ ਜਾਏਂਗੇ, ਸਭੀ ਡਰਾਈਵਰ, ਸਾਰੇ ਇਹ ਡਰਾਈਵਰ ਆ ਦੋਸਤੋ ਜਾ ਰਹੇ ਆ। ਤੇ ਡੋਗੀ ਵੀ ਹੈ ਨਾਲ।
ਹਾਂ ਗੁਰਮੀਤ ਜੀ,
ਹਾਂ ਠੀਕ ਹੈ, ਸਹੀ ਹੈ, ਸਹੀ ਹੈ। ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ। ਓਕੇ, ਮਿਲਦੇ ਹਾਂ ਬਾਅਦ ਚ।
ਗਏ ਦੋਸਤੋ।
ਲੋ ਜੀ ਦੋਸਤੋ, ਅਸੀਂ ਆ ਗਏ ਹਾਂ ਆਪਣੇ ਕੈਂਪ ਦੇ ਵਿੱਚ ਡਿਊਟੀ ਤੋਂ। ਤੁਸੀਂ ਦੇਖ ਸਕਦੇ ਹੋ, ਹੁਣ ਸਾਰੇ ਮੁੰਡੇ ਆਪਣਾ ਰੋਟੀ ਪਾਣੀ ਨਹਾ ਧੋ ਕੇ ਰੋਟੀ ਪਾਣੀ ਬਣਾਉਣਗੇ। ਇਹ ਆਪਣਾ ਕੈਂਪ ਹੈ ਤੇ ਤੁਸੀਂ ਦੇਖ ਸਕਦੇ ਹੋ ਸ਼ਾਮ ਦੇ 7 ਵੱਜ ਗਏ ਨੇ। ਆਪਾਂ ਵੀ ਰੂਮ 'ਚ ਜਾ ਰਹੇ ਹਾਂ ਤੇ ਨਹਾਵਾਂਗੇ ਧੋਵਾਂਗੇ। ਨਹਾ ਕੇ ਧੋ ਕੇ ਆਪਾਂ ਰੋਟੀ ਪਾਣੀ ਖਾਵਾਂਗੇ। ਇਹ ਆਪਣਾ ਪਾਰਕਿੰਗ ਆ ਬੈਠਣ ਲਈ।
ਲਓ ਜੀ, ਆਪਾਂ ਫਾਈਨਲੀ ਰੂਮ ਦੇ ਵਿੱਚ ਆ ਗਏ। ਮੁੰਡਾ ਮੈਚ ਦੇਖ ਰਿਹਾ ਏ, ਮੈਚ ਚੱਲ ਰਿਹਾ।
ਇੰਡੀਆ ਪਾਕਿਸਤਾਨ ਦਾ।
ਇੰਡੀਆ ਪਾਕਿਸਤਾਨ ਦਾ।
ਛੇਵੀਂ।
ਤੇ ਬਸ ਆਪਾਂ ਰੂਮ 'ਚ ਪਹੁੰਚ ਚੁੱਕੇ ਹਾਂ। ਇਹ ਆਪਣਾ ਰੂਮ। ਆਪਾਂ ਰੂਮ 'ਚ ਆ ਗਏ ਦੋਸਤੋ। ਨਹਾਵਾਂਗੇ, ਧੋਵਾਂਗੇ, ਹੁਣ ਰੋਟੀ ਪਾਣੀ ਖਾਵਾਂਗੇ। Okay, bye.